ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਇਬਰਾਹੀਵਾਲ ਦੀ ਸੂਝਵਾਨ ਵਿਅਕਤੀਆਂ ਨੇ ਸਾਰਿਆਂ ਨਾਲ ਮਿਲ ਕੇ ਪਿੰਡ ਦੀ ਪੰਚਾਇਤ ਚੁਣੀ ਹੈ ਇਹਦੇ ਵਿੱਚ ਬੱਚੇ ਦਾ ਬੁੱਢੇ ਦਾ ਬਜ਼ੁਰਗ ਦਾ ਮਾਂ ਦਾ ਭੈਣਾਂ ਦਾ ਸਭ ਦਾ ਸਤਿਕਾਰ ਕੀਤਾ ਗਿਆ ਸਭ ਨੇ ਸਾਰਿਆਂ ਨੂੰ ਕਹ ਕੇ ਕਿ ਉਹਨਾਂ ਪਰ ਸਾਰੇ ਜਿਹੜੇ ਗਿਲੇ ਗੁਸ਼ਸ਼ੀਤ ਦੂਰ ਕਰਕੇ ਤੇ ਪੰਚਾਇਤ ਚੁਣੀ ਹੈ ਜਿਹਦੇ ਵਿੱਚ ਮੈਂ ਚਲ ਸਮਝਦਾ ਆ ਕਿ ਸਭ ਤੋਂ ਜ਼ਿਆਦਾ ਰੋਲ ਸ਼ਾਂਤੀਕਰਨ ਚ ਸਾਡੇ ਲਕੀਸ਼ ਸਿੰਘ ਸੁਨਿਆ ਸਾਫਾ ਸਰਪੰਚ ਦਾ ਨੰਬਰ ਦਾ ਜਗਿੰਦਰ ਸਿੰਘ ਆਪਣੇ ਹੈਪੀ ਡਾਕਟਰ ਐਲਵੀਰ ਸੁਵਿੰਦਰ ਸਿੰਘ ਪੁੱਤਰ ਸਾਹਿਬ ਗੋਪਾਲ ਸਿੰਘ ਦੇ ਤਿੰਨਾਂ ਭਰਾਵਾਂ ਦਾ ਬੜਾ ਸੁਜੋਗ ਆ ਦੇ ਵੀਰ ਲਾਡਾ ਸਭਾ ਬਾਕੀ ਜਿਹਦੇ ਵੀ ਸੱਜਣਾ ਨੂੰ ਇਹ ਗੱਲਬਾਤ ਦੱਸੀ ਗਈ ਹੈ ਸਾਡੇ ਵੱਡੇ ਭਾਜੀ ਸਰਦਾਰ ਮਾਹ ਸਿੰਘ ਕਾਫੀ ਆਪਾਂ ਉੱਥੇ ਕੱਟੇ ਹੋਾਂ ਸਾਰਾ ਸੇੜਾ ਦਾ ਸੇੜਾ ਜਾਂਦਾ ਪੱਪੂ ਮੋਲਾ ਲੋੜਾ ਜੀ ਨੂੰ ਐਨ ਉਹਨਾਂ ਦੇ ਚਾਚੇ ਦੇ ਲੜਕੇ ਆਪਣੇ ਰਾਜੇ ਸ਼ਾਮ ਜੀ ਇਹ ਸਾਰਿਆਂ ਦੇ ਵਿੱਚ ਬੈਠ ਕੇ ਸਾਡਾ ਸੰਜੋਗ ਕਰਾਇਆ ਆ ਆਪਾਂ ਸਮਝਦੇ ਆ ਕਿ ਆਣ ਵਾਲੇ ਸਮੇਂ 'ਚ ਇਦਾਂ ਹੀ ਹੁੰਦੀ ਰਹੇਗੀ ਜਿੰਨ ਤੱਕ ਆਪਾਂ ਇਸ ਪਿੰਡ ਦੇ ਵਿੱਚ ਵਸਦੀਕ ਆ ਜਾਂ ਸਾਂ ਲੈਨੇ ਆ ਆਪਾਂ ਸਾਰਿਆਂ ਨੂੰ ਮਿਲ ਜੁਲ ਕੇ ਪਿੰਡ ਦੇ ਕੰਮ ਕਰਨੇ ਆ ਕਿਸੇ ਵੀ ਹਨ ਲੋਕ ਕੰਮ ਨੂੰ ਚੰਗਾ ਸਮਝਿਆ ਸਾਰਿਆਂ ਨੇ ਬਹੁਤ ਸਨਯੋਗ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਹਿਲਾਂ ਸਾਰੇ ਆਪਣੇ ਪਿੰਡ ਦਾ ਤੈਅ ਦੇ ਲੂ ਸਾਰੀ ਸੰਗਤ ਦਾ ਬੱਚੇ-ਬੱਚੇ ਦਾ ਮਾਦਾ ਬਜ਼ੁਰਗਾਂ ਦਾ ਧੰਨਵਾਦ ਕਰਦੇ ਆ ਜੋ ਇਹਨਾਂ ਨੇ ਇਹ ਪ੍ਰਾਲਾ ਕੀਤਾ ਸਹਿਮਤੀ ਦਾ ਜਿਹੜੇ ਮੇਰੇ ਵੀਰ ਭਰਾਵਾਂ ਨੇ ਸਾਰੀਆਂ ਭੈਣ ਭਰਾਵਾਂ ਨੇ ਜਿਹੜੀ ਆਪਣੀ ਇਹ ਸਹਿਮਤੀ ਹੋਈ ਹੈ ਪਿੰਡ ਬ੍ਰਹੀਵਾਲ ਦੀ ਸਰਦਾਰ ਬਲਵਿੰਦਰ ਸਿੰਘ ਦੀ ਰੈਣੇਟ ਤੇ ਸਰਦਾਰ ਮੇਕਸਰ ਥੁੜੀਆਂ ਜੋ ਵੀ ਸਾਡੀ ਪਹਿਲੀ ਅੱਜ ਤੂੰ ਲੈ ਕੇ 70 ਸਾਲ ਤੂੰ ਇੱਕ ਰਿਕਾਰਡ ਪੈਦਾ ਹੋਇਆ ਵਾ ਜੋ ਇਹ ਸਾਰੇ ਪਿੰਡ ਦੇ ਨਗਰ ਦੇ ਨਾਲ ਸਹਿਮਤੀ ਹੋਈ ਭਰਾਓ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਉਹਨਾਂ ਦਾ ਸਾਰੀ ਜ਼ਿੰਦਗੀ ਜਿੰਨਾ ਚਿਰ ਸਾਡੇ ਸਵਾਸ ਨੇ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਕਿਉਂ ਉਹਨਾਂ ਨੇ ਅਸੀਂ ਜਦੋਂ 5 ਸਾਲ ਬਣੇ ਸੀ ਅਸੀਂ ਕੋਈ ਏੜ ਮੇੜ ਨਹੀਂ ਕੀਤੀ ਕੋਈ ਵੀ ਧੇਰੇ ਸਾਂਝੇ ਹੋ ਗਏ ਆ ਜਿਹੜੇ ਮਾਰੇ ਮੋੜੇ ਗੁੱਸੇ ਗਿਲੇ ਪਿਛਲੇ ਸਾਲ ਹਨ ਉਹ ਐਰਕਾ ਬਿਲਕੁਲ ਧੁੱਪ ਗਏ ਹਨ ਮੈਂ ਇਹੋ ਹੀ ਬੇਨਤੀ ਕਰਾਂਗਾ ਆਪਣੀ ਪੰਚਾਇਤ ਨੂੰ ਵੀ ਆਪਣੇ ਵਰਕਰਾਂ ਨੂੰ ਵੀ گاਹ ਵੀ ਜਿਸ ਤਰ੍ਹਾਂ ਤੁਸੀਂ ਹੁਣ ਸਲੂਕ ਬਣਾਇਆ ਇਹ ਤੂੰ ਗਾ ਹੁਣ ਆਪਣਾ ਇਕੱਠਾ ਸਲੂਕ ਰਹਿਣਾ ਚਾਹੀਦਾ ਤੇ ਪਿੰਡ ਨਾਤੇ ਆਪਾਂ ਕੰਮ ਕਰਨਾ ਹੈ ਭਰਾਓ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਇਸ ਪੰਜਾਬ ਦਾ ਜਿਨ੍ਹਾਂ ਨੇ ਕਿਸੇ ਨੇ ਬਿੰਬਰ ਨੇ ਜਾਂ ਕੋਈ ਸਰਪੰਚ ਨੇ ਜਿਹੜੇ ਕਾਗਜ਼ ਨਹੀਂ ਦੂਜੇ ਬੰਦੇ ਨੇ ਭਰਾਏ ਭਰਾਓ ਉਹਨਾਂ ਦਾ ਅਸੀਂ ਦੇਣ ਨਹੀਂ ਦਿੰਦੇ ਕੋਈ ਵੀ ਮੇਰਾ ਵੀਰ ਭਰਾ ਗੁੱਸਾ ਗਿਲਾਣਾ ਕਰੇ ਇਹ ਤੁਹਾਡੀ ਸਾਂਝੀ ਦੇ ਫੁੱਲ ਪਏ ਆ ਪਿੰਡ ਬ੍ਰਹੀਵਾਲ ਤੇ ਜੋ 70 ਸਾਲ ਅਜੇ ਤੱਕ ਸ਼ਾਂਤੀ ਨਹੀਂ ਹੋਈ ਜਿਹੜੀ ਤੁਸੀਂ ਇਹ ਸਾਰੀ ਸੰਗਤ ਨੇ ਸ਼ਾਂਤੀ ਕੀਤੀ ਏ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਬਲਵਿੰਦਰ ਸਿੰਘ ਸਰਪੰਚੋਂ ਨੂੰ ਮਲਕੀਤ ਸਿੰਘ ਠੁਣਿਆ ਵਲੋਂ ਵੀ ਤੇ ਜਿੰਨੇ ਸਾਡੇ ਬਿੰਬਰ ਪੰਚਾਇਤ ਨੇ ਉਹਨਾਂ ਵਲੋਂ ਵੀ ਅਸੀਂ ਧੰਨਵਾਦ ਕਰਦੇ ਆ Vai para